ਜਿੱਥੇ Punjab ਦੇ ਵਿੱਚ ਸਮਾਜਿਕ ਕੁਰੀਤੀਆਂ ਵੱਧ ਰਹੀਆਂ ਨੇ, ਨੌਜਵਾਨੀ ਗਲਤ ਰਾਹ ਪੈ ਰਹੀ ਹੈ ਤੇ ਸਰਕਾਰ ਆਪਣੇ ਹੀ ਘਰ ਭਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਉੱਥੇ ਹੀ ਕੁਝ ਅਜਿਹੇ ਲੋਕ ਵੀ ਹਨ ਜੋ ਆਪਣੀ ਕਲਾ ਦੇ ਰਾਹੀਂ ਲੋਕਾਂ ਨੂੰ ਸੇਧ ਦੇਣ ਦੀ ਕੋਸ਼ਿਸ਼ ਕਰ ਰਹੇ ਹਨ ਤੇ ਨੌਜਵਾਨੀ ਨੂੰ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਸਤਪਾਲ ਸਿੰਘ ਦੁੱਗਰੀ ਉਹਨਾਂ ਗਾਇਕਾਂ ਦੇ ਵਿੱਚੋਂ ਇੱਕ ਹਨ ਜੋ ਆਪਣੀ ਚੰਗੀ ਲਿਖਤ ਅਤੇ ਚੰਗੀ ਗਾਇਕੀ ਦੇ ਜ਼ਰੀਏ ਨੌਜਵਾਨਾਂ ਨੂੰ, ਸਮਾਜ ਨੂੰ ਇੱਕ ਚੰਗੀ ਸੇਧ ਦੇ ਰਹੇ ਨੇ ਅਤੇ ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਇੱਕ ਗੀਤ ਰਸਵਾਈ ਵੀ ਰਿਲੀਜ਼ ਕੀਤਾ ਗਿਆ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਲੁਧਿਆਣਾ ਦੇ ਵਿੱਚ ਇੱਕ ਸ਼ੁਕਰਾਨਾ ਲਾਈਵ ਮਿਊਜ਼ਿਕ ਇਵੈਂਟ ਕਰਵਾਇਆ ਗਿਆ। ਇਸ ਇਵੈਂਟ ਦੇ ਕਰਵਾਉਣ ਦਾ ਮਕਸਦ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰੱਖਣਾ ਹੈ। ਇਸ ਦਾ ਆਯੋਜਨ ਮੁੱਖ ਗੀਤਕਾਰ ਸਤਪਾਲ ਸਿੰਘ ਦੁੱਗਰੀ, ਬੱਬੂ ਹੀਰਾ ਅਤੇ ਤੇਜਿੰਦਰਪਾਲ ਸਿੰਘ ਦੇ ਵੱਲੋਂ ਕਰਵਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਆਪਣੀ ਐਨਰਜੀ ਨੂੰ ਸਹੀ ਦਿਸ਼ਾ ਵੱਲ ਲਗਾਉਣਾ ਚਾਹੀਦਾ ਹੈ ਅਤੇ ਗਾਇਕੀ ਇੱਕ ਬਹੁਤ ਹੀ ਵਧੀਆ ਥੈਰੇਪੀ ਹੈ ਜੋ ਕਿ ਇੱਕ ਬਹੁਤ ਹੀ ਵਧੀਆ ਜੀਵਨ ਜਿਉਣ ਦੇ ਲਈ ਪ੍ਰੇਰਿਤ ਕਰਦੀ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਨਾ ਸਿਰਫ ਖੁਦ ਨੂੰ ਬਲਕਿ ਦੂਜਿਆਂ ਨੂੰ ਵੀ ਗਾਇਕੀ ਦੇ ਵੱਲ ਲਿਜਾਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਗਾਇਕ ਸਤਪਾਲ ਸਿੰਘ ਦੁੱਗਰੀ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਇੱਕ ਪ੍ਰੋਗਰਾਮ ਕਰਾਇਆ ਜਾ ਜਾ ਰਿਹਾ?
ਅੱਜ ਅ, ਸ਼ੁਕਰਾਨਾ ਪ੍ਰੋਗਰਾਮ ਦਾ ਨਾਮ ਹੈ ਜੀ, ਅਤੇ ਇਹ ਅਸਲੀਅਤ ਵਿੱਚ ਹੈ ਹੀ ਸ਼ੁਕਰਾਨਾ ਕਿ ਅਕਾਲ ਪੁਰਖ ਜੀ ਨੇ ਸਾਨੂੰ ਇੱਕ ਸੇਵਾ ਲਈ ਚੁਣਿਆ ਔਰ ਉਸ ਸੇਵਾ ਨੂੰ ਨਿਭਾਉਣ ਦੇ ਲਈ ਆ ਸਾਰੀ ਟੀਮ ਇਕੱਤਰ ਹੋਈ ਹੈ ਅਤੇ ਉਸੇ ਤਹਿਤ ਅੱਜ ਇੱਕ ਪ੍ਰੋਗਰਾਮ ਅ, ਜਿਹੜਾ ਉਲੀਕਿਆ ਗਿਆ ਕਿ ਮਿਊਜ਼ੀਕਲ ਪ੍ਰੋਗਰਾਮ ਹੈ, ਜਿਹਦਾ ਨਾਮ ਅਸੀਂ ਸ਼ੁਕਰਾਨਾ ਰੱਖਿਆ ਅਤੇ ਜਿਹਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਜੀ ਦੇ।
ਜੀ, ਤੁਸੀਂ ਕਿਹੜੇ Song ਲੈ ਕੇ ਆ ਰਹੇ ਹੋ? ਕਾਫੀ ਲੰਬੇ ਅਰਸੇ ਦਾ ਬ੍ਰੇਕ ਤੋਂ ਬਾਅਦ ਤੁਸੀਂ ਸ਼ੁਰੂਆਤ ਕੀਤੀ।
ਜੀ, ਇਹ ਸੱਭਿਆਚਾਰਕ ਅ, ਇੱਕ ਪ੍ਰੋਗਰਾਮ ਹੈ ਜੀ, ਜਿਹਦੇ ਵਿੱਚ ਅਸੀਂ ਸਮਾਜਿਕ ਵਿਸ਼ਿਆਂ ਦੇ ਉੱਪਰ, ਖਾਸ ਕਰਕੇ ਪਰਿਵਾਰਕ ਵਿਸ਼ਿਆਂ 'ਤੇ, ਅਧਿਆਤਮਿਕ ਵਿਸ਼ਿਆਂ 'ਤੇ ਔਰ ਖਾਸ ਕਰਕੇ ਜਿਹੜੇ ਮੁੱਦੇ ਸਾਡੇ Punjab ਦੇ ਚਲੰਤ ਮੁੱਦੇ ਹੈ, ਉਹਨਾਂ ਸਾਰੇ ਮੁੱਦਿਆਂ ਨੂੰ ਅਸੀਂ ਗੀਤਾਂ ਦੇ ਰੂਪ ਵਿੱਚ ਤਰਜਮਾਨ ਕਰਕੇ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਜੀ।
ਕਿਹੜਾ ਗੀਤ ਲੈ ਕੇ ਆ ਰਹੇ ਨਵਾਂ? ਜਿਹੜਾ ਤੁਸੀਂ ਗੀਤ ਲੈ ਕੇ ਆ ਰਹੇ ਹੋ, ਉਹਦੇ ਵਿੱਚ Song ਗਾ ਕੇ ਸੁਣਾਓ।
ਹਾਂਜੀ, ਗੀਤ ਹੈ ਜੀ, ਆਪ ਜਾਗੋ ਤੇ ਜਗਾਓ ਆਪਣੀ ਅਣਖ ਨੂੰ, ਇਹ ਸੁੱਤਿਆਂ ਰਹਿਣ ਦੇ ਹੀ ਹਰਜਾਨੇ ਨੇ। Punjab ਦੇ ਸਕੂਲਾਂ 'ਚ ਪੰਜਾਬੀ ਬੋਲਣ ਵਾਲਿਆਂ 'ਤੇ ਲੱਗਦੇ ਅੱਜ ਜੁਰਮਾਨੇ ਨੇ। ਆਪ ਜਾਗੋ ਤੇ ਜਗਾਓ ਆਪਣੀ ਅਣਖ ਨੂੰ, ਇਹ ਸੁੱਤਿਆਂ ਰਹਿਣ ਦੇ ਹੀ ਹਰਜਾਨੇ ਨੇ ਜੀ।
ਪੰਜਾਬੀ ਮਾਂ ਬੋਲੀ ਕਿਤੇ ਨਾ ਕਿਤੇ ਜਿਹੜੇ ਕਨਵੈਂਟ ਸਕੂਲ ਆ ਉਹਨਾਂ ਨੂੰ ਘਟਾਉਂਦੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਕਿ ਕਨਵੈਂਟ ਸਕੂਲਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਹੁਣ ਘਟਦੀ ਜਾ ਰਹੀ ਹੈ?
ਜੀ, ਇਹ ਨਲਾਇਕੀ ਹੈ ਜੀ ਸਾਡੀ ਸਾਰਿਆਂ ਦੀ, ਔਰ ਨਲਾਇਕੀ ਹੈ ਸਾਡੀਆਂ ਸਰਕਾਰਾਂ ਦੀ, ਨਲਾਇਕੀ ਹੈ ਸਾਡੀ ਜਥੇਬੰਦਕ ਢਾਂਚਿਆਂ ਦੀ। ਜੇ ਅਸੀਂ ਆਪਣੀਆਂ ਨਲਾਇਕੀਆਂ ਨੂੰ ਨਾ ਨਾ ਸੁਧਾਰਿਆ ਤੇ ਜਿਹੜੀ ਸਾਡੀ ਬੈਕਬੋਨ, ਜਿਹਨੂੰ ਰੀੜ੍ਹ ਦੀ ਹੱਡੀ, ਜਿਹਨੂੰ ਅਸੀਂ ਬੋਲੀ ਕਹਿੰਦੇ ਹਾਂ, ਜੇ ਉਹ ਨਾ ਬਚਾ ਪਾਏ ਫਿਰ Punjab ਬਚਾਉਣਾ ਬਹੁਤ ਬਹੁਤ ਮੁਸ਼ਕਿਲ ਹੈ ਜੀ।
ਹੁਣ ਕੀ ਕਹਿਣਾ ਚਾਹੋਗੇ, ਜਿਹੜੀ ਸਰਕਾਰਾਂ ਹੁਣ ਜਿਹੜੀ ਮਾਂ ਬੋਲੀ ਪਿੱਛੇ ਪੈਂਦੀ ਜਾ ਰਹੀ? ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਮਾਂ ਬੋਲੀ ਨੂੰ ਅਸੀਂ ਉੱਪਰ ਚੱਕਾਂਗੇ, ਪਰ ਹੁਣ ਉਹ ਵੀ ਕਿਤੇ ਨਾ ਕਿਤੇ ਪਿੱਛੇ ਹਟਦੇ ਜਾ ਰਹੇ ਨੇ।
ਜਿਹੜਾ ਆਪਣੀ ਬੋਲੀ ਨਾਲ ਵਫਾ ਨਹੀਂ ਨਿਭਾ ਸਕਦਾ, ਉਹ ਕਿਸੇ ਨਾਲ ਕੀ ਵਫਾ ਨਿਭਾਊਗਾ? ਅਤੇ ਜੇ ਤੁਸੀਂ ਆਪਣੇ ਆਪ ਨਾਲ ਵਫਾ ਵਫਾ ਨਹੀਂ ਨਾ ਕਰ ਸਕਦੇ, ਤਾਂ ਸਮਾਂ ਤੁਹਾਡੇ ਨਾਲ ਵਫਾ ਨਹੀਂ ਕਰਦਾ। ਸਮਾਂ ਹਮੇਸ਼ਾ ਤਬਦੀਲੀ ਲਿਆਉਂਦਾ। ਜੇ ਤੁਸੀਂ ਆਪਣੇ ਆਪ ਨਾਲ ਵਫਾਦਾਰ ਹੋ, ਆਪਣੀ ਬੋਲੀ ਨਾਲ ਵਫਾਦਾਰ ਹੋ, ਆਪਣੇ ਖਿੱਤੇ ਨਾਲ ਵਫਾਦਾਰ ਹੋ, ਆਪਣੇ ਲੋਕਾਂ ਨਾਲ ਵਫਾਦਾਰ ਹੋ, ਤਾਂ ਉਹ ਲੋਕ ਤੁਹਾਡੇ ਰਹਿਣਗੇ। ਜੇ ਤੁਸੀਂ ਉਹਨਾਂ ਨਾਲ ਵਫਾਦਾਰੀ ਨਹੀਂ ਕਰਦੇ, ਤਾਂ ਸਮਾਂ ਫਿਰ ਬਦਲ ਜਾਂਦਾ ਹੈ।
ਭਵਿੱਖ ਵਿੱਚ ਇੱਦਾਂ ਦੇ ਹੋਰ ਵੀ ਟਰੈਕ ਆਉਣਗੇ? ਕਿਉਂਕਿ ਅੱਜ ਗਾਇਕੀ ਤੇ ਕਲਮ ਬਹੁਤ ਗੰਧਲੀ ਹੋ ਗਈ ਹੈ ਤੇ ਜਿਹੜੇ ਚੰਗੇ ਸੁਹਿਰਦ ਗਾਉਣ ਵਾਲੇ ਬਹੁਤ ਘਟ ਗਏ ਨੇ। ਕੀ ਲੋਕਾਂ ਦਾ ਜਿੰਨਾ ਕੁ ਵੀ ਰਿਸਪੌਂਸ ਮਿਲਿਆ, ਕਿਉਂਕਿ ਚੰਗੇ ਲੋਕ ਚੰਗਾ ਸ਼ਬਦ ਸੁਣਨਾ ਚਾਹੁੰਦੇ ਨੇ, ਚੰਗੇ ਗੀਤ ਸੁਣਨਾ ਚਾਹੁੰਦੇ ਨੇ, ਆਉਣ ਵਾਲੇ ਭਵਿੱਖ ਦੇ ਵਿੱਚ ਵੀ ਇਸੇ ਲਾਈਨ ਤੇ ਰਹੋਗੇ?
ਜੀ ਜੀ ਜੀ
ਕਿਤੇ ਇਹ ਤਾਂ ਨਹੀਂ ਕਿ ਇੱਥੋਂ ਡੋਲ ਜਾਓਗੇ?
ਇਹ ਦਸ ਸਾਲ ਪਹਿਲਾਂ ਵਾਲੀਆਂ ਗੱਲਾਂ ਅਸੀਂ ਅੱਜ ਲੈ ਕੇ ਆ ਰਹੇ ਹਾਂ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਅਸੀਂ ਦਸ ਸਾਲ ਪਹਿਲਾਂ ਜੋ ਕਹਿ ਰਹੇ ਸੀਗੇ, ਜਿਨ੍ਹਾਂ ਲੀਹਾਂ 'ਤੇ ਚੱਲ ਰਹੇ ਸੀ, ਉਹ ਦਸ ਸਾਲ ਬਾਅਦ ਵੀ ਉੱਥੇ ਚੱਲ ਰਹੇ ਹਾਂ। ਔਰ ਅਸੀਂ ਇਹ ਯਕੀਨ ਨਹੀਂ, ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ, ਪਰਮਾਤਮਾ ਮਿਹਰ ਰੱਖੇ, ਜਿਸ ਦਿਨ ਇਸ ਕਲਮ ਤੋਂ ਕੁਝ ਹੋਰ ਲਿਖਿਆ ਜਾਏ ਨਾ, ਤਾਂ ਮੈਂ ਕਹਿੰਦਾ ਕਲਮ ਦੀ ਨਿੱਬ ਤਾਂ ਟੁੱਟੇ ਟੁੱਟੇ ਮੇਰੇ ਸਾਹਾਂ ਦੀ ਨਿੱਬ ਟੁੱਟ ਜਾਵੇ। ਇਸ ਤੋਂ ਉੱਪਰ ਮੈਂ ਕੁਝ ਨਹੀਂ ਕਹਿ ਸਕਦਾ।
ਧੰਨਵਾਦ।
Bureau report, S M Z News.